ਸਾਡਾ ਸਰਮੌਰ ਜਿਹੜਾ ਸਰਮਾਇਆ ਸਾਡੇ ਬੱਚੇ ਆ। ਮਾਂ ਪਿਓ ਸਾਰੀ ਕਮਾਈ ਕਰਦਾ, ਕਿਹਦੇ ਲਈ ਕਰਦਾ? ਉਹ ਬੱਚਿਆਂ ਦੀ ਖਾਤਰ ਹੀ ਕਰਦਾ। ਇਹ ਬੱਚੇ ਸਾਡੀ ਕੌਮ ਦੇ ਆ, ਸਾਡੀ ਕੌਮ ਨੂੰ ਸੰਭਾਲਣ ਦੀ ਲੋੜ ਆ ਗਈ। ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਹਰ ਸਾਲ ਸਹਿਯੋਗ ਕਰਦੇ ਆ ਤੇ ਬਹੁਤ ਵਧੀਆ ਇੱਥੋਂ ਦੀ ਜਿਹੜੀ ਜੀਦਾ ਦੀ ਪ੍ਰਬੰਧਕ ਕਮੇਟੀ, ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕਰਦੇ, ਕਿੰਨੇ ਬੱਚੇ ਜੁੜਦੇ ਆ। ਮੈਂ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਗਾ ਕਿ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ। ਜਿੱਥੇ ਅਸੀਂ ਹੋਰ ਸੇਵਾਵਾਂ ਕਰਦੇ ਹਾਂ, ਦਸਵੰਧ ਤੋਂ ਬਗੈਰ ਜੋ ਸੇਵਾ ਦੇਣਾ ਚਾਹੁੰਦੇ ਆ, ਪ੍ਰਬੰਧਕਾਂ ਦੇ ਨੂੰ ਦਸਵੰਧ ਦੀ ਸੇਵਾ ਦਿਆ ਕਰਨ, ਫਿਰ ਹੀ ਅਸੀਂ ਬੱਚਿਆਂ ਨੂੰ ਕੋਈ ਦਸਤਾਰ ਦੇ ਸਕਦੇ, ਕੋਈ ਮੈਡਲ ਦੇ ਸਕਦੇ ਉਹਨਾਂ ਨੂੰ, ਕੋਈ ਸਿਰਪੋ ਦੇ ਸਕਦੇ। ਉਹ ਥੋੜ੍ਹੇ ਥੋੜ੍ਹੇ ਜਿਹੜੇ ਖਰਚੇ ਆ ਉਹ ਸਾਂਝੇ ਤੌਰ 'ਤੇ ਲੱਗਦੇ ਆ ਗੁਰੂ ਘਰਾਂ ਦੇ ਵਿੱਚ, ਤਾਂ ਹੀ ਸਾਡਾ ਜਿਹੜਾ ਇਹ ਪ੍ਰਚਾਰ ਹੁੰਦਾ। ਕਿਸੇ ਇੱਕ ਬੰਦੇ ਦਾ ਕੰਮ ਨਹੀਂ, ਇੱਕ ਬੰਦਾ ਨਹੀਂ ਪੈਸੇ ਲਾ ਸਕਦਾ। ਇਹ ਦਸਵੰਧ ਦੀ ਮੈਂ ਗੁਰੂ ਨਾਨਕ ਸਾਹਿਬ ਨੇ ਜੋ ਸ਼ੁਰੂਆਤ ਕੀਤੀ ਹੈ, ਸਾਨੂੰ ਪਾਤਸ਼ਾਹ ਨੇ ਕਿਹਾ ਦਸਵੰਧ ਦੇਣਾ ਥੋੜ੍ਹਾ ਥੋੜ੍ਹਾ, ਜਿੰਨਾ ਵੀ ਤਿਲ ਫੁੱਲ ਸਾਰੇ ਸਿੱਖਾਂ ਨੂੰ ਦੇਣਾ ਚਾਹੀਦਾ। ਜਦੋਂ ਵੀ ਅਸੀਂ ਕਮਾਈ ਕਰਦੇ ਉਹਦਾ ਦਸਵਾਂ ਹਿੱਸਾ ਸਿੱਖਾਂ ਦੇ ਹਿੱਸੇ ਆਉਂਦਾ ਗਾ, ਤਾਂ ਹੀ ਅਸੀਂ ਜਿਹੜੇ ਸਮਾਜ ਦੇ ਜਿਹੜੀਆਂ ਕੁਰੀਤੀਆਂ, ਸਮਾਜ ਦੇ ਵਿੱਚ ਜਿਹੜੀਆਂ ਬੇ ਸਾਡੀਆਂ ਲੋੜਾਂ ਹੈਗੀਆਂ, ਉਹਨੂੰ ਅਸੀਂ ਪੂਰਾ ਕਰ ਸਕਦੇ ਹਾਂ। ਤੇ ਆਪਾਂ ਹੁਣ ਦਸਤਾਰ ਸਿਖਲਾਈ ਦੀ ਕਲਾਸ ਲਾਵਾਂਗੇ, ਕਿੱਦਾਂ ਤੁਸੀਂ ਦਸਤਾਰ ਬੰਨ੍ਹ ਸਕਦੇ ਹੋ। ਵੱਟਾਂ ਵਾਲੀ ਦਸਤਾਰ ਦੱਸ ਰਹੇ ਸੀ ਬੱਚੇ, ਉਹ ਸਾਨੂੰ ਦੱਸਿਓ। ਉਹ ਆਪਾਂ ਹੁਣ ਇਕੱਲਾ ਇਕੱਲਾ ਲੜ ਤੁਹਾਨੂੰ ਇੱਥੇ ਦੱਸਾਂਗੇ। ਬਹੁਤ ਹੀ ਸੌਖੀ ਦਸਤਾਰ ਆ। ਪੁਰਾਣੇ ਸਮੇਂ ਤੋਂ ਜੋ ਰਾਜੇ ਮਹਾਰਾਜੇ ਉਦੋਂ ਪੇਜ ਨਹੀਂ ਲਾਉਂਦੇ ਸੀ ਦਸਤਾਰ ਦੇ ਵਿੱਚ, ਇੱਕ ਵੱਟਾਂ ਵਾਲੀ ਸਿੰਪਲ ਦਸਤਾਰ ਬੰਨ੍ਹਦੇ ਹੁੰਦੇ ਸੀ। ਤੇ ਉਹ ਆਪਾਂ ਅੱਜ ਉਹ ਕਲਾਸ ਦੇ ਵਿੱਚ ਦੱਸਾਂਗੇ। ਤੇ ਤੁਹਾਨੂੰ ਵੀ ਬੇਨਤੀ ਕਰਦਾਂਗਾ ਕਿ ਗੁਰਦੁਆਰਾ ਸਾਹਿਬ ਸਾਰੇ ਬੱਚੇ ਆਇਆ ਕਰੋ, ਪਾਸੇ ਖੇਡਣ ਦੇ ਬਜਾਏ ਇੱਥੇ ਆ ਕੇ ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਜਾਪ ਚੱਲਦੇ ਹੋਣ, ਗੁਰਬਾਣੀ ਦੀਆਂ ਆਵਾਜ਼ਾਂ ਆਉਣ ਘਰ ਘਰ ਦੇ ਵਿੱਚੋਂ। ਤੇ ਹੁਣ ਸਮਾਂ ਵੀ ਦੇਖ ਲਓ ਕਿੰਨਾ ਭਿਆਨਕ ਚੱਲ ਰਿਹਾ। ਆਪਾਂ ਬਹੁਤ ਹੀ ਵਧਾਈ ਦੇ ਪਾਤਰ ਹਾਂ, ਤੁਸੀਂ ਬਹੁਤ ਚੰਗੇ ਕਰਮ ਵਾਲੇ ਆਂਗੇ। ਇਸ ਕਲਯੁੱਗ ਦੇ ਵਿੱਚ ਜੋ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ ਹੈਗੇ, ਉਸ ਪਾਤਸ਼ਾਹ ਦੀਆਂ ਜਿਹੜੀਆਂ ਵਡਿਆਈਆਂ ਕਰ ਰਹੇ ਹੈਗੇ, ਉਸ ਪਾਤਸ਼ਾਹ ਦੀ ਜਿਹੜੀ ਦਸਤਾਰ ਨੂੰ ਬਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹੈਗੇ, ਬਹੁਤ ਹੀ ਵੱਡੇ ਭਾਗਾਂ ਵਾਲੇ ਹੈਗੇ ਜਿਨ੍ਹਾਂ ਦਾ ਸਮਾਂ ਆਪਣਾ ਹਰ ਰੋਜ਼ ਇੱਥੇ ਕਲਾਸ ਦੇ ਵਿੱਚ ਨਿਕਲਿਆ ਕਰਨਾ ਗਾ। ਤੇ ਬਹੁਤ ਵਧੀਆ ਮੈਨੂੰ ਇੱਥੇ ਜਦੋਂ ਵੀ ਮੈਂ ਆਉਣਾ ਗਾ, ਪ੍ਰਬੰਧਕਾਂ ਦਾ ਵੀ ਤੇ ਗ੍ਰੰਥੀ ਸਾਹਿਬ ਭਾਈ ਜਗਦੇਵ ਸਿੰਘ ਜੀ ਜੋ ਕਿ ਝੱਖੜਵਾਲਾ ਤੋਂ ਨੇ, ਉਹ ਵੀ ਪੁਰਾਣੇ ਗ੍ਰੰਥੀ ਆ। ਲੋੜ ਅੱਜ ਗ੍ਰੰਥੀਆਂ ਨੂੰ ਸੰਭਾਲਣ ਦੀ ਲੋੜ ਆ, ਗ੍ਰੰਥੀਆਂ ਦੀ ਸਹੂਲਤਾਂ, ਗ੍ਰੰਥੀਆਂ ਦੇ ਬੱਚਿਆਂ ਦੀਆਂ ਪੜ੍ਹਾਈਆਂ, ਜੋ ਵੀ ਸਾਨੂੰ ਸਾਡਾ ਫਰਜ਼ ਬਣਦਾ ਉਹ ਅਸੀਂ ਸੰਭਾਲੀਏ। ਸਰਮੌਰ ਸਾਡੇ ਗ੍ਰੰਥੀ ਬਾਬਾ ਬੁੱਢਾ ਜੀ ਦਾ ਦਰਜਾ ਬੜਾ ਪਾਤਸ਼ਾਹ ਸਾਨੂੰ ਦੇ ਕੇ ਗਏ ਆ। ਗ੍ਰੰਥੀ ਸੰਭਾਲਣ ਦੀ ਲੋੜ ਹੈਗੀ, ਗ੍ਰੰਥੀ ਰੁੱਲ ਰਹੇ ਹੈਗੇ। ਸਾਨੂੰ ਬੜਾ ਦੁੱਖ ਲੱਗਦਾ ਜਦੋਂ ਸੋਨੇ ਦੇ ਕਲਸ਼ ਚੜ੍ਹਦੇ ਆ ਤੇ ਗ੍ਰੰਥੀ ਸਿੰਘਾਂ ਦੇ ਘਰ ਡਿੱਗੇ ਪਏ ਹੁੰਦੇ ਆ। ਉਹਨਾਂ ਦੀਆਂ ਬਣਦੀਆਂ ਜੋ ਹੱਕਦਾਰ ਤਨਖਾਹਾਂ, ਉਹਨਾਂ ਦੇ ਬਣਦੀਆਂ ਸਹੂਲਤਾਂ, ਜਿੰਨਾ ਵੀ ਅਸੀਂ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ ਗਾ। ਸਾਡੇ ਕੋਲ ਰੁਲੇ ਨਾ, ਸਾਡੇ ਗ੍ਰੰਥੀ ਰੁਲਣ ਨਾ। ਅੱਜ ਯੂਪੀ ਬਿਹਾਰ ਦੇ ਜਿਹੜੇ ਪ੍ਰਵਾਸੀ ਆ ਉਹ ਗ੍ਰੰਥੀ ਸਾਹਿਬਾਨ ਬਣ ਰਹੇ ਹੈਗੇ ਤੇ ਸਾਡੇ ਜਿਹੜੇ ਛੱਡ ਰਹੇ ਹੈਗੇ ਉਹ ਫਾਸਟ ਫੂਡ ਦੀਆਂ ਰੇਹੜੀਆਂ ਲਾਉਣ ਵਾਸਤੇ ਅੱਜ ਮਜਬੂਰ ਹੋ ਗਿਆ ਕਿ ਉਹਨਾਂ ਦਾ ਜਿਹੜਾ ਗੁਰੂ ਘਰਾਂ ਵੱਲੋਂ ਜਾਂ ਸੰਗਤਾਂ ਵੱਲੋਂ ਉਹਨਾਂ ਨੂੰ ਪੂਰਨ ਤੌਰ 'ਤੇ ਖਰਚਾ ਨਹੀਂ ਮਿਲਦਾ, ਜਿਹਦੇ ਕਰਕੇ ਉਹ ਆਪਦੇ ਬੱਚਿਆਂ ਦੀਆਂ ਫੀਸਾਂ, ਆਪਦੀਆਂ ਲੋੜਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਤੇ ਉਹ ਉਹਨਾਂ ਨੂੰ ਦੇਖ ਲਓ ਫਾਸਟ ਫੂਡ ਦੀਆਂ ਕਲਾ ਲਾਉਣੀਆਂ ਪੈ ਰਹੀਆਂ ਰੇਹੜੀਆਂ। ਤੇ ਬਾਬਾ ਬੁੱਢਾ ਜੀ ਦਾ ਦਰਜਾ ਮੈਂ ਨਹੀਂ ਚਾਹੁੰਦਾ ਕਿ ਰੇਹੜੀਆਂ ਦੇ ਉੱਪਰ ਰੁਲੇ, ਤੇ ਤੁਹਾਡਾ ਵੀ ਫਰਜ਼ ਬਣਦਾ ਤੇ ਗ੍ਰੰਥੀ ਸਿੰਘਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਾਬਾ ਜੀ ਦਾ ਪੂਰਾ ਸਤਿਕਾਰ ਚਾਹੀਦਾ ਗਾ ਗੁਰੂ ਘਰਾਂ ਦੇ ਵਿੱਚ। ਤੇ ਅਸੀਂ ਕੋਈ ਅਸੀਂ ਪਾਰਟੀ ਬਾਜੀ ਤੋਂ ਉੱਠ ਕੇ ਸਾਈਡ 'ਤੇ ਹੋ ਕੇ ਇੱਕ ਗੁਰੂ ਘਰ ਨੂੰ ਉੱਚਾ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ, ਨਾ ਕਿ ਅਸੀਂ ਪਾਰਟੀ ਬਾਜੀ ਕਰੀਏ। ਇੱਥੇ ਪਾਰਟੀ ਬਾਜੀ ਦਾ ਇੱਥੇ ਪਾਰਟੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਰਟੀ ਇੱਥੇ ਆ, ਸ਼ਬਦ ਵਿਚਾਰ ਦੀ ਪਾਰਟੀ ਇੱਥੇ ਹੈਗੀ ਹੈ, ਸੱਚ ਦੇ ਵਿਚਾਰ ਦੀ ਪਾਰਟੀ ਹੈਗੀ ਹੈ ਇੱਥੇ ਕਿਸੇ ਦੀ ਲੋੜਵੰਦ ਦੀ ਮਦਦ ਕਰਨ ਵਾਸਤੇ। ਸੋ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਬੱਚੇ ਆਪਾਂ ਇੱਕ ਹਫ਼ਤੇ ਦਾ ਕੈਂਪ ਲੱਗਣਾ, ਸਾਰੇ ਹੀ ਬੱਚੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਜਦੋਂ ਵੀ ਗੁਰੂ ਘਰ ਤੋਂ ਘਰ ਤੋਂ ਤੁਰਦੇ ਆ, ਕੋਈ ਧੱਕਾ ਮੁੱਕੀ ਮਾਰਦੇ ਨਾ ਅੱਗੇ ਤੇ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਗੁਰੂ ਘਰ ਆਈਏ ਤੇ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਘਰ ਨੂੰ ਜਾਈਏ। ਇਹੀ ਇੱਕ ਸੱਚੇ ਸੁੱਚੇ ਸਿੱਖ ਦੀ ਇੱਕ ਨਿਸ਼ਾਨੀ ਆ। ਬਹੁਤ ਵਧੀਆ ਜਿਹੜਾ ਪਿੰਡਾਂ ਦਾ ਮਾਹੌਲ ਸੀਗਾ, ਸਮੇਂ ਦੀਆਂ ਸਰਕਾਰਾਂ ਨੇ ਨਹੀਂ ਸੰਭਾਲਿਆ, ਉਹਨਾਂ ਨੇ ਲੀਡਰਾਂ ਨੇ ਨਹੀਂ ਬੱਚੇ ਸੰਭਾਲੇ। ਪੰਥ ਜਿਹੜੇ ਆਗੂ ਉਹਨਾਂ ਦਾ ਮੁੱਢਲਾ ਫਰਜ਼ ਬਣਦਾ ਸੀ, ਉਹਨਾਂ ਨੇ ਵੀ ਸਾਡੇ ਜਿਹੜੇ ਬੱਚਿਆਂ ਨੂੰ ਨਹੀਂ ਸੰਭਾਲਿਆ। ਉਹ ਆਪ ਹੀ ਮਰਜ਼ਾਦਾ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਵਿਵਾਦ ਜੋ ਚੱਲ ਰਹੇ ਕੌਮ ਦੇ ਵਿੱਚ, ਉਹਦੇ 'ਚ ਉਲਝ ਕੇ ਰਹਿ ਗਏ ਤੇ ਬੱਚੇ ਨਿਹੱਥੇ ਰਹਿ ਗਏ ਉਹ ਸਿੱਖਣ ਤੋਂ, ਬਾਣੀ ਤੋਂ ਤੇ ਗੁਰਸਿੱਖੀ ਤੋਂ। ਤੇ ਬੜੀ ਹੀ ਲੋੜ ਹੈ, ਸਾਰਿਆਂ ਦਾ ਫਰਜ਼ ਬਣਦਾ, ਜਿੱਥੇ ਅਸੀਂ ਆਪਦਾ ਸਮਾਂ ਕੱਢਦੇ ਹਾਂ, ਉੱਥੇ ਦੂਜੇ ਵੀ ਜਿਹੜੇ ਸਿੱਖੀ ਨੂੰ ਵਾਕਈ ਹੀ ਪਿਆਰ ਕਰਦੇ, ਸਿੱਖੀ ਦੇ ਨਾਲ ਜੁੜੇ ਆ, ਉਹਨਾਂ ਨੂੰ ਵੀ ਆਪਦਾ ਸਮਾਂ ਕੱਢ ਕੇ ਦੇਣਾ ਚਾਹੀਦਾ। ਇਕੱਲੇ ਪੈਸੇ ਦੀ ਗੱਲ ਨਹੀਂ, ਗੱਲ ਹੈ ਸਮੇਂ ਦੀ। ਸਮਾਂ ਬੜਾ ਹੀ ਅੱਜ ਦੇ ਟਾਈਮ ਵਿੱਚ ਬੜਾ ਕੀਮਤੀ ਹੈ, ਉਹ ਜੋ ਆਪਾਂ ਤੁਹਾਡੇ ਨਾਲ ਬਿਤਾ ਰਹੇ ਹਾਂ। ਤੇ ਸਾਰਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।